ਤੁਸੀਂ ਵੀ ਕਦੀ ਮਹਿਸੂਸ ਕੀਤਾ ਹੋਣਾ ਕਿ ਤਿੱਖੀਆਂ ਤਿੱਖੀਆਂ ਆਵਾਜ਼ਾਂ ਸਾਡੇ ਕੰਨਾਂ ਦੇ ਵਿੱਚ ਪੈਂਦੀਆਂ, ਇਹੀ ਸਾਡੇ ਧਿਆਨ ਨੂੰ ਅੰਤਰਗਤ ਖਿੱਚਦੀਆਂ, ਪਰ ਸਾਨੂੰ ਉਸ ਟਾਈਮ ਪਤਾ ਨਹੀਂ ਹੁੰਦਾ ਕਿ ਇਹ ਆਵਾਜ਼ਾਂ ਕਿਸ ਦੀਆਂ ਨੇ, ਕਿੱਥੋਂ ਆਉਂਦੀਆਂ ਨੇ, ਕੌਣ ਵਜਾ ਰਿਹਾ। ਸਾਨੂੰ ਇੰਜ ਮਹਿਸੂਸ ਹੁੰਦਾ ਕਿ ਜਿਸ ਕਮਰੇ ਦੇ ਵਿੱਚ, ਜਿਸ ਜਗ੍ਹਾ ਦੇ ਵਿੱਚ ਅਸੀਂ ਖੜ੍ਹੇ ਹਾਂ, ਸ਼ਾਇਦ ਉੱਥੋਂ ਹੀ ਕੋਈ ਹਵਾ ਦੀ ਆਵਾਜ਼ ਹੈ, ਕੋਈ ਦੀ ਆਵਾਜ਼ ਹੈ। ਇੰਜ ਸੋਚਦੇ ਸੋਚਦੇ ਸਾਡੀ ਉਮਰ ਲੰਘ ਜਾਂਦੀ। ਪਰ ਜਦੋਂ ਕਿਤੇ ਸਾਡੇ ਚੰਗੇ ਕਰਮ ਜਾਗਦੇ, ਆਪਾਂ ਕਿਸੇ ਮਹਾਂਪੁਰਸ਼ਾਂ ਦੀ ਸੰਗਤ ਕਰਦੇ, ਉਹ ਫਿਰ ਅੰਦਰਲਾ ਭੇਦ ਦਿੰਦੇ। ਜਦੋਂ ਉਹ ਅੰਦਰਲਾ ਭੇਦ ਦਿੰਦੇ, ਫਿਰ ਉਹ ਦੱਸਦੇ ਨੇ ਕਿ ਇਹ ਜੋ ਤਿੱਖੀਆਂ ਤਿੱਖੀਆਂ ਆਵਾਜ਼ਾਂ ਆਉਂਦੀਆਂ ਨੇ, ਇਹ ਅਨਹਦ ਸ਼ਬਦ ਨੇ, ਅਨਹਦ ਧੁਨੀਆਂ ਨੇ, ਦੂਜੇ ਮੰਡਲਾਂ ਦੀਆਂ ਆਵਾਜ਼ਾਂ ਨੇ। ਹੁਣ ਸਾਨੂੰ ਪਤਾ ਲੱਗ ਗਿਆ ਦੂਜੇ ਮੰਡਲਾਂ ਦੀਆਂ ਆਵਾਜ਼ਾਂ ਨੇ, ਦੂਸਰੀ ਦੁਨੀਆ ਦੀਆਂ ਆਵਾਜ਼ਾਂ ਨੇ। ਇਹ ਆਵਾਜ਼ਾਂ ਦਸਮ ਦਵਾਰ ਦੇ ਵਿੱਚੋਂ ਆ ਰਹੀਆਂ। ਬਚਪਨ ਦੇ ਵਿੱਚ ਸਾਡੇ ਵਿਚਾਰ ਇੱਕਦਮ ਰੁਕ ਜਾਂਦੇ। ਜਦੋਂ ਆਪਾਂ ਕਿਤੇ ਨੱਠ ਕੇ ਆਉਂਦੇ ਹਾਂ, ਪੌੜੀਆਂ ਚੜ੍ਹਦੇ ਹਾਂ, ਬਾਰਿਸ਼ ਦੇਖਦੇ ਹਾਂ, ਜਾਂ ਕੋਈ ਨਾ ਕੋਈ ਦੁੱਖ ਸੁੱਖ ਦੀ ਗੱਲ ਹੋ ਜਾਂਦੀ ਹੈ, ਵਿਚਾਰ ਇੱਕਦਮ ਰੁਕ ਜਾਂਦੇ। ਪਰ ਜਦੋਂ ਜੀਵ ਜ਼ਿੰਮੇਵਾਰੀਆਂ 'ਚ ਪੈ ਜਾਂਦਾ, ਫਿਰ ਵਿਚਾਰ ਰੁਕਣ ਦਾ ਨਾਂ ਨਹੀਂ ਲੈਂਦੇ। ਇੱਥੋਂ ਤੱਕ ਕਿ ਅਜਿਹੇ ਜੀਵ ਵੀ ਵੇਖੇ ਨੇ ਕਿ ਜੋ ਸਿਮਰਨ ਕਰਦੇ ਨੇ, ਮਿਹਨਤ ਕਰਦੇ ਨੇ, ਪਰ ਹਜੇ ਤੱਕ ਉਹਨਾਂ ਨੂੰ ਅਨਹਦ ਧੁਨੀਆਂ ਉਹਨਾਂ ਦੇ ਕੰਨਾਂ ਦੇ ਵਿੱਚ ਨਹੀਂ ਪਈਆਂ। ਬਚਪਨ ਦੇ ਵਿੱਚ ਪੈਂਦੀਆਂ ਸੀ, ਹੁਣ ਅਸੀਂ ਤਰਸਦੇ ਹਾਂ ਕਿ ਸਾਨੂੰ ਉਹ ਸੁਣਾਈ ਦੇਣ। ਫਿਰ ਵੇਖੋ ਮਾਲਕ ਦੇ ਰੰਗ, ਜਿਨ੍ਹਾਂ ਨੂੰ ਸੁਣਾਈ ਵੀ ਦਿੰਦੀਆਂ ਉਹ ਡਾਕਟਰ ਕੋਲ ਜਾਂਦੇ ਨੇ, ਇਸ ਨੂੰ ਬਿਮਾਰੀ ਸਮਝ ਕੇ ਇਸ ਦਾ ਇਲਾਜ ਕਰਾਉਂਦੇ ਨੇ। ਹੁਣ ਦੇਖੋ ਗਲਤੀ ਕਿਸ ਦੀ ਹੈ? ਸਾਡੇ ਹੀ ਮਾੜੇ ਕਰਮ ਨੇ। ਜੀਵ ਗੁਰਮੁਖਾਂ ਦੀ ਸੰਗਤ ਕਰਕੇ ਜਦੋਂ ਵਚਨ ਸੁਣਦਾ ਹੈ, ਮਨ ਦੇ ਵਿੱਚ ਵਿਰਾਗ ਹੁੰਦਾ ਹੈ। ਕਿਹਦੇ ਪ੍ਰਤੀ? ਮਾਲਕ ਦੇ ਪ੍ਰਤੀ, ਕਿ ਵਾਹਿਗੁਰੂ ਮੈਂ ਵੀ ਤੁਹਾਡੇ ਦਰਸ਼ਨ ਕਰਨੇ ਨੇ, ਮੈਂ ਵੀ ਤੁਹਾਨੂੰ ਵੇਖਣਾ ਤੇ ਸੁਣਨਾ ਚਾਹੁੰਦਾ, ਜੋ ਬਾਣੀ ਦੇ ਵਿੱਚ ਦੱਸਿਆ, ਜੋ ਕਿਸੇ ਫਲਾਣੇ ਗੁਰਮੁਖ ਨੂੰ ਹੋਏ ਨੇ ਦਰਸ਼ਨ, ਮੈਂ ਵੀ ਕਰਨਾ। ਇਹ ਵਾਲਾ ਵਿਚਾਰ ਜੇ ਕਿਸੇ ਜੀਵ ਦੇ ਅੰਦਰ ਆ ਜਾਵੇ ਤਾਂ ਉਹ ਖੋਜ ਕਰਨ ਨੂੰ ਖੋਜ ਵੀ ਕਿਹੜੀ? ਆਪਣੇ ਤਨ ਦੀ। ਤਨ ਦੀ ਖੋਜ ਕਰਦੇ ਕਰਦੇ ਜੀਵ ਅੰਤਰਗਤ ਚਲਾ ਜਾਂਦਾ। ਅੰਤਰਗਤ ਜੀਵ ਜਦੋਂ ਥਿਰ ਘਰ, ਥਿਰ ਘਰ ਦੇ ਵਿੱਚ ਜਾ ਕੇ ਬੈਠਦਾ, ਉੱਥੇ ਮਾਲਕ ਕਿਰਪਾ ਕਰਦੇ ਨੇ, ਇਹਨੂੰ ਅਨਹਦ ਧੁਨੀਆਂ ਸੁਣਾਉਂਦੇ। ਜਦੋਂ ਉਹ ਧੁਨੀਆਂ ਇਸ ਜੀਵ ਨੂੰ ਸੁਣਾਈ ਦਿੰਦੀਆਂ, ਨਾ, ਤੇ ਯਕੀਨ ਮੰਨਿਓ, ਆਪਾਂ ਕਿਤੇ ਕੰਮਕਾਰ ਤੇ ਬੈਠੇ ਹਾਂ ਤੇ ਅੰਦਰੋਂ ਕਿਤੇ ਉਹ ਧੁਨੀ ਆਪਾਂ ਨੂੰ ਸੁਣਾਈ ਦੇ ਗਈ, ਤਾਂ ਸਾਡੀ ਸੁਰਤੀ ਨੂੰ ਉਹ ਖਿੱਚਦੀ ਹੈ। ਉਹ ਸੁਣ ਕੇ ਵੀ ਸਾਨੂੰ ਇੱਕ ਮਸਤੀ ਚੜ੍ਹਦੀ ਹੈ। ਜਿਵੇਂ ਇੱਧਰ ਮਾਇਆ ਦੇ ਕਈ ਅਜਿਹੇ ਕੰਮ ਨੇ ਜਿਨ੍ਹਾਂ ਨੂੰ ਵੇਖਣ ਨਾਲ, ਸੁਣਨ ਨਾਲ, ਕਰਨ ਦੇ ਨਾਲ ਮਸਤੀ ਚੜ੍ਹਦੀ ਹੈ ਨਾ, ਉਹਨੂੰ ਸੁਣਨ ਦੇ ਨਾਲ ਵੀ ਮਸਤੀ ਚੜ੍ਹਦੀ ਹੈ, ਇੱਕ ਖੁਮਾਰੀ ਚੜ੍ਹਦੀ ਹੈ। ਇਹ ਵਧੀਆ ਨਿਸ਼ਾਨੀਆਂ ਨੇ ਸਿਮਰਨ ਮਾਰਗ ਦੇ ਉੱਤੇ, ਬਹੁਤ ਹੀ ਚੰਗੀਆਂ ਨਿਸ਼ਾਨੀਆਂ ਪ੍ਰਗਟ ਹੋ ਜਾਣ ਤਾਂ ਉਸ ਅਕਾਲ ਪੁਰਖ waheguru ji ਦਾ ਲੱਖ ਲੱਖ ਸ਼ੁਕਰ ਮਨਾਉਣਾ।